ਦੇਖੋ, ਇਹੀ ਉਹੀ ਡ੍ਰੌਪ ਹੈਗੇ ਨੇ ਜਿਸ ਤੋਂ ਬਾਅਦ ਕਾਫੀ ਹੱਦ ਤੱਕ ਲੋਕਾਂ ਦਾ ਕਹਿਣਾ ਹੈ ਇੱਥੇ ਕਿ 20 ਮਿੰਟ 'ਚ ਉਹਨਾਂ ਨੂੰ ਕੋਈ ਨਾ ਕੋਈ ਫਰਕ ਜ਼ਰੂਰ ਪੈਂਦਾ ਹੈ। ਜਿਵੇਂ ਡਾਕਟਰ ਸਾਹਿਬ, ਬਸ਼ੀਰ ਸਾਹਿਬ ਦਾਅਵਾ ਕਰਦੇ ਨੇ ਕਿ 20 ਮਿੰਟ ਦੇ ਵਿੱਚ ਕੁਝ ਨਾ ਕੁਝ ਫਰਕ ਜਿਹੜਾ ਉਹ ਜ਼ਰੂਰ ਪੈਂਦਾ ਹੈ। ਬਹੁਤਿਆਂ ਨੂੰ ਕੁਝ ਨਾ ਕੁਝ ਪੈ ਜਾਂਦਾ, ਕਈਆਂ ਨੂੰ ਤਾਂ ਬਹੁਤ ਜ਼ਿਆਦਾ ਪੈ ਜਾਂਦਾ। ਤੇ ਤੁਹਾਨੂੰ 20 ਮਿੰਟਾਂ 'ਚ ਫਰਕ ਪਿਆ?
ਹਾਂਜੀ।
ਪੈ ਗਿਆ ਸੀ?
ਹਾਂਜੀ।
ਕੀ ਕਹਿੰਦੇ ਸੀ ਡਾਕਟਰ ਬਸ਼ੀਰ ਸਾਹਿਬ?
ਡਾਕਟਰ ਕਹਿੰਦੇ ਸੀਗੇ ਵੀ ਮਤਲਬ ਇਹ ਠੀਕ ਨਹੀਂ ਹੋ ਸਕਦੀ।
ਮਤਲਬ ਜਿਹੜੀ ਤੁਹਾਨੂੰ ਪ੍ਰੋਬਲਮ ਹੈ ਠੀਕ ਹੋ ਹੀ ਨਹੀਂ ਸਕਦੀ?
ਹਾਂਜੀ।
ਤੁਹਾਨੂੰ ਕਿੰਨਾ ਕੁ ਫਰਕ ਪਿਆ, ਕਿੰਨੇ ਟਾਈਮ 'ਚ ਪਿਆ?
ਪਹਿਲੇ ਦਿਨ ਤੋਂ ਹੀ ਥੋੜ੍ਹਾ ਜਿਹਾ ਮਤਲਬ ਫਰਕ ਲੱਗਣ ਲੱਗ ਗਿਆ ਸੀਗਾ ਜੀ।
ਪਹਿਲੇ ਦਿਨ ਤੋਂ ਹੀ?
ਹਾਂਜੀ। ਅਤੇ
ਤੇ ਕੀ ਫਰਕ ਹੈ, ਕੀ ਇੰਪਰੂਵਮੈਂਟ ਕੀ ਹੈਗੀ?
ਜਿਹੜੀ ਲਾਈਟਿੰਗ ਦੀ ਪ੍ਰੋਬਲਮ ਸੀ ਉਹ ਥੋੜ੍ਹੀ ਘੱਟ ਗਈ ਸੀਗੀ, ਹੁਣ ਕਾਫੀ ਫਰਕ ਹੈਗਾ ਅੱਗੇ ਨਾਲੋਂ। ਹੁਣ ਮੈਂ ਮਾਰਕੀਟ 'ਚ ਆਇਆ ਹੁੰਦਾ ਥੋੜ੍ਹਾ ਬਹੁਤਾ।
ਅੱਛਾ, ਪਹਿਲਾਂ ਘੱਟ ਨਿਕਲਦੇ ਸੀ?
ਹਾਂਜੀ, ਪਹਿਲਾਂ ਘੱਟ ਨਿਕਲਦੇ ਸੀ।
ਹੁਣ ਰਾਤ ਨੂੰ ਨਿਕਲੇ ਹੋਣੇ?
ਹਾਂਜੀ।
ਡਾਕਟਰ ਸਾਹਿਬ, ਜ਼ਿੰਦਗੀ ਬਚ ਗਈ ਹੈ ਬੱਚੇ ਦੀ। ਕਹਿੰਦੇ ਜੀ ਬਾਹਰ ਨਿਕਲ ਹੀ ਨਹੀਂ ਸਕਦੇ ਸੀ ਸੂਰਜ ਢਲਣ ਤੋਂ ਬਾਅਦ, ਤੇ ਅੱਜ ਕੱਲ੍ਹ ਕਹਿੰਦਾ ਮਾਰਕੀਟ 'ਚ ਚਲਿਆ ਜਾਂਦਾ। ਇਹ ਕਿਵੇਂ? ਇਸ ਬਿਮਾਰੀ ਦਾ ਤਾਂ ਕੋਈ ਹੱਲ ਹੀ ਹੈ ਨਹੀਂ ਸੀ ਜੀ।
ਇਸ ਨੂੰ ਆਰਪੀ ਦੀ ਪ੍ਰੋਬਲਮ ਸੀ, ਰੈਟੀਨਾਈਟਿਸ ਪਿਗਮੈਂਟੋਸਾ ਬੋਲਦੇ ਜੀ, ਪਰਦਿਆਂ ਦੀ ਪ੍ਰੋਬਲਮ ਹੁੰਦੀ। ਇਹਦਾ ਦੁਨੀਆ 'ਚ, ਵਰਲਡ ਦੇ ਵਿੱਚ ਕੋਈ ਟ੍ਰੀਟਮੈਂਟ ਨਹੀਂ ਹੈ।
ਅਤੇ
ਤੇ ਕਿੰਨੇ ਪਰਸੈਂਟ ਤੁਸੀਂ ਫਰਕ ਮੰਨਦੇ ਹੋ ਆਪਣੀਆਂ ਅੱਖਾਂ 'ਚ, ਆਈ ਸਾਈਟ 'ਚ?
ਮੈਨੂੰ 50% ਹੋ ਗਿਆ ਜੀ ਫਰਕ।
50% ਫਰਕ ਪੈ ਗਿਆ।
ਹਾਂਜੀ।
ਤੇ ਡਾਕਟਰ ਸਾਹਿਬ ਤਾਂ ਦੱਸ ਰਹੇ ਸੀ ਵੀ ਕੋਈ ਪੈਸਾ ਵੀ ਲਿਆ ਨਹੀਂ।
ਹਾਂਜੀ, ਡਾਕਟਰ ਸਾਹਿਬ ਨੇ ਕੋਈ ਪੈਸਾ ਨਹੀਂ ਲਿਆ ਜੀ।
ਕੋਈ ਪੈਸਾ ਨਹੀਂ ਲੈਂਦੇ, ਮੁਫਤ ਇਲਾਜ ਕਰ ਰਹੇ ਨੇ।
ਹਾਂਜੀ।
ਤੇ ਜਦੋਂ ਇਹ ਆਏ ਸੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, ਜੇ ਅੱਲਾ ਨੇ ਚਾਹਾ ਤਾਂ ਜ਼ਰੂਰ ਠੀਕ ਹੋਗਾ।
ਕੀ ਬਾਤ ਹੈ, ਫਿਰ ਉਹਨੇ ਚਾਹ ਲਿਆ ਜੀ।
ਉਹਨੇ ਚਾਹ ਲਿਆ ਜੀ, 50% ਰੋਸ਼ਨੀ ਹੋ ਗਈ। ਔਰ ਇਹ ਕਹਿੰਦਾ ਮੈਂ ਗਰੀਬ ਹਾਂ, ਮੈਂ ਕਿਹਾ ਬਿਲਕੁਲ ਫ੍ਰੀ ਇਲਾਜ ਕਰ ਰਿਹਾ ਜੀ ਇਹਦਾ।
ਅੱਛਾ ਬਸ਼ੀਰ ਸਾਹਿਬ, ਦੇਖੇ ਨੇ ਡਾਕਟਰ ਇਦਾਂ ਦੇ ਪਹਿਲਾਂ ਕਦੇ? ਤੁਸੀਂ ਹੋਰ ਵੀ ਬਹੁਤ ਸਾਰੇ ਥਾਵਾਂ ਤੇ ਗਏ ਹੋਣਗੇ।
ਨਹੀਂ ਜੀ, ਡਾਕਟਰ ਇਹਨਾਂ ਵਰਗਾ ਨਹੀਂ ਹੈਗਾ ਕੋਈ। ਬੜਾ ਵਧੀਆ ਸੁਭਾਅ ਹੈ, ਨੇਚਰ ਹੈ ਇਹਨਾਂ ਦਾ ਅਤੇ ਬੜੇ ਵਧੀਆ ਤਰੀਕੇ ਨਾਲ ਗਾਈਡ ਕਰਦੇ ਨੇ।
ਕੀ ਕਹੋਗੇ ਜਿਹੜੇ ਤੁਹਾਡੀ ਬਿਮਾਰੀ ਦੇ ਲੋਕ ਪੀੜਤ ਹੈਗੇ ਨੇ, ਤੁਹਾਡੇ ਵਰਗੇ ਜਿਹੜੇ ਲਾਚਾਰ ਇਸ ਵੇਲੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਦਿਖਦਾ ਹੀ ਕੁਝ ਨਹੀਂ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਮੈਸੇਜ ਹੈ ਵੀ ਇੱਕ ਵਾਰੀ ਜ਼ਰੂਰ ਆਉਣ ਜੀ, ਵਿਜ਼ਿਟ ਕਰਨ ਇੱਥੇ ਅਤੇ ਡਾਕਟਰ ਸਾਹਿਬ ਨਾਲ ਕੰਸਲਟ ਕਰਨ, ਉਮੀਦ ਨਹੀਂ ਛੱਡਣੀ ਚਾਹੀਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਹ ਜਿਸ ਨੌਜਵਾਨ ਨੂੰ, ਜਿਸ ਅੱਖਾਂ ਦੇ ਵਿੱਚ ਡ੍ਰੌਪ ਪਾਏ ਜਾ ਰਹੇ, ਇਹਦੀ ਕਹਾਣੀ ਬੜੀ ਅਸੀਂ ਕਹਿ ਲਈਏ ਕਿ ਦਰਦਨਾਕ ਹੈ, ਦਰਦਨਾਕ ਵੀ ਹੈ ਔਰ ਨਾਲੋਂ ਨਾਲ ਸਿੱਖਿਆ ਦੇਣ ਵਾਲੀ ਵੀ ਹੈ। ਇਸ ਲੜਕੇ ਦਾ ਨਾਮ, ਇਸ ਮੁੰਡੇ ਦਾ ਨਾਮ ਬਸ਼ੀਰ ਹੈ, ਜਿਹੜੇ ਕਿ ਅਹਿਮਦਗੜ੍ਹ ਨਾਲ ਤਾਲੁਕ ਰੱਖਦੇ ਨੇ। ਔਰ ਜਦੋਂ ਇਹ ਇੱਥੇ ਆਏ ਸੀ, ਇਸੇ ਬੂੰਦਾਂ ਤੋਂ ਬਾਅਦ ਇਹ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਦੇ ਫੈਨ ਵੀ ਹੋ ਗਏ ਔਰ ਉਹਨਾਂ ਦੇ ਪੱਕੇ, ਅਸੀਂ ਕਹਿ ਲਈਏ ਕਿ ਪੱਕੇ ਤੌਰ ਤੇ ਉਦੋਂ ਤੱਕ ਜੁੜ ਗਏ ਜਦੋਂ ਤੱਕ ਇਹਨਾਂ ਨੂੰ ਹੁਣ ਦਿੱਕਤ ਪਰੇਸ਼ਾਨੀ ਹੈ। ਅਸੀਂ ਬਸ਼ੀਰ ਸਾਹਿਬ ਨਾਲ ਗੱਲਬਾਤ ਕਰਾਂਗੇ। ਬਸ਼ੀਰ ਸਾਹਿਬ, ਗੱਲ ਕਰ ਸਕਦੇ ਹਾਂ ਆਪਾਂ? ਹਾਂਜੀ।
ਹਾਂਜੀ।
ਅੱਛਾ, ਉੱਠ ਕੇ ਗੱਲ ਕਰੀਏ ਆਪਾਂ?
ਹਾਂਜੀ।
ਇਹੀ ਦੇਖੋ, ਇਹੀ ਉਹੀ ਡ੍ਰੌਪ ਹੈਗੇ ਨੇ ਜਿਸ ਤੋਂ ਬਾਅਦ ਕਾਫੀ ਹੱਦ ਤੱਕ ਲੋਕਾਂ ਦਾ ਕਹਿਣਾ ਹੈ ਇੱਥੇ ਕਿ 20 ਮਿੰਟ 'ਚ ਉਹਨਾਂ ਨੂੰ ਕੋਈ ਨਾ ਕੋਈ ਫਰਕ ਜ਼ਰੂਰ ਪੈਂਦਾ ਹੈ। ਅੱਛਾ, ਲੜਦੇ ਨੇ?
ਹਾਂਜੀ।
ਅੱਛਾ, ਤੇ ਕੀ ਹੋਇਆ ਸੀ ਬਸ਼ੀਰ ਸਾਹਿਬ?
ਮੈਨੂੰ ਜੀ ਬਚਪਨ ਤੋਂ ਪ੍ਰੋਬਲਮ ਸੀਗੀ ਆਈਸਾਈਟ ਦੀ ਜੀ।
ਅੱਛਾ
ਹਾਂਜੀ, ਅਤੇ ਫਾਦਰ ਸਾਹਿਬ ਦੀ ਮੇਰੇ ਡੈਥ ਹੋਈ ਹੋਈ ਹੈ ਜੀ, ਅਤੇ ਮੈਂ ਨਾ ਮਤਲਬ ਕੰਮ ਕਰਦਾ ਸੀਗਾ ਅਤੇ ਮੈਨੂੰ ਕੰਮ ਕਰਨ ਦੇ ਵਿੱਚ ਬੜੀ ਦਿੱਕਤ ਆਉਂਦੀ ਸੀਗੀ।
ਅੱਛਾ
ਹਾਂਜੀ, ਅਤੇ ਪਤਾ ਨਹੀਂ ਸੀਗਾ ਵੀ ਮਤਲਬ ਇੱਦਾਂ ਦੀ ਪ੍ਰੋਬਲਮ ਹੈਗੀ ਅਤੇ ਵੀ ਇੰਨੀ ਜ਼ਿਆਦਾ ਪ੍ਰੋਬਲਮ ਆ, ਅਤੇ ਕਾਫੀ ਜਗ੍ਹਾ ਮਤਲਬ ਦਿਖਾਉਣ ਦੀ ਕੋਸ਼ਿਸ਼ ਕੀਤੀ, ਬਟ ਨਹੀਂ ਦਿਖਾ ਹੋਇਆ ਕਿਉਂਕਿ ਪੈਸਿਆਂ ਦੀ ਪ੍ਰੋਬਲਮ ਕਰਕੇ ਨਹੀਂ ਦਿਖਾ ਹੋਇਆ ਸੀਗਾ।
ਅੱਛਾ।
ਹਾਂਜੀ, ਸੋ ਇੱਥੇ ਆਏ, ਡਾਕਟਰ ਸਾਹਿਬ ਨੂੰ ਮਿਲੇ, ਇਹਨਾਂ ਬਾਰੇ ਪਤਾ ਲੱਗਿਆ। ਇੱਕ ਦੋ ਜਗ੍ਹਾ ਪਹਿਲਾਂ ਵੀ ਦਿਖਾਇਆ ਸੀਗਾ, ਬਟ ਜ਼ਿਆਦਾ ਵੱਡੇ ਹੋਸਪਿਟਲਾਂ 'ਚ ਨਹੀਂ ਦਿਖਾਇਆ ਅਤੇ ਉਹਨਾਂ ਨੇ ਜਵਾਬ ਦਿੱਤਾ ਹੋਇਆ ਸੀ, ਕਹਿੰਦੇ ਵੀ ਮਤਲਬ ਡਾਕਟਰ ਕਹਿੰਦੇ ਸੀਗੇ ਵੀ ਮਤਲਬ ਇਹ ਠੀਕ ਨਹੀਂ ਹੋ ਸਕਦੀ ਜੀ।
ਹੂੰ ਹੂੰ ਕੀ ਕਹਿੰਦੇ ਸੀ ਡਾਕਟਰ ਬਸ਼ੀਰ ਸਾਹਿਬ? ਮਤਲਬ ਜਿਹੜੀ ਤੁਹਾਨੂੰ ਪ੍ਰੋਬਲਮ ਹੈ ਠੀਕ ਹੋ ਹੀ ਨਹੀਂ ਸਕਦੀ?
ਹਾਂਜੀ, ਕਹਿੰਦੇ ਠੀਕ।
ਹੁੰਦਾ ਕੀ ਸੀ?
ਮੈਨੂੰ ਰਾਤ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ ਜੀ।
ਰਾਤ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਕੀ ਹੁੰਦਾ ਸੀ ਰਾਤ ਨੂੰ?
ਰਾਤ ਨੂੰ ਜੀ ਮਤਲਬ ਵਿਜ਼ਨ ਦੀ ਪ੍ਰੋਬਲਮ, ਜਿਵੇਂ ਕਿ ਬਾਈਕ ਚਲਾਉਂਦੇ ਸਮੇਂ।
ਅੱਛਾ,
ਅਤੇ ਹਾਂਜੀ, ਅਤੇ
ਕੰਮ ਤੇ ਵੀ ਪ੍ਰੋਬਲਮ ਆਉਂਦੀ ਹੋਊਗੀ ਫਿਰ?
ਕੰਮ ਕਾਰ ਦੇ ਵਿੱਚ ਵੀ ਪ੍ਰੋਬਲਮ ਆ, ਜ਼ਿਆਦਾ ਹਨੇਰੇ ਦੇ ਵਿੱਚ ਪ੍ਰੋਬਲਮ ਆਉਂਦੀ ਸੀਗੀ।
ਅੱਛਾ
ਅਤੇ ਹੁਣ ਜਦੋਂ ਤੋਂ ਮਤਲਬ ਡਾਕਟਰ ਸਾਹਿਬ ਕੋਲ ਆਉਣ ਲੱਗੇ ਹੈਗੇ ਅਤੇ ਪਹਿਲਾਂ ਨਾਲੋਂ ਬਹੁਤ ਫਰਕ ਹੈ ਜੀ। ਮੈਨੂੰ 2 ਸਾਲ ਹੋ ਚੁੱਕੇ ਨੇਗੇ।
ਅੱਛਾ।
ਹਾਂਜੀ, ਅਤੇ
ਤੇ ਕੀ ਫਰਕ ਹੈ, ਕੀ ਇੰਪਰੂਵਮੈਂਟ ਕੀ ਹੈਗੀ?
ਹੁਣ ਡਾਕਟਰ ਸਾਹਿਬ ਨੇ ਚੈੱਕ ਕਰਿਆ ਸੀਗਾ ਪਹਿਲਾਂ, ਜਦੋਂ ਮੈਂ ਫਸਟ ਟਾਈਮ ਆਇਆ ਸੀਗਾ ਜੀ, ਉਦੋਂ ਮਤਲਬ ਇਹ ਪਹਿਲਾਂ ਮੈਂ ਇਹ ਮਤਲਬ ਇੱਕ ਲਾਈਨ ਪੜ੍ਹੀ ਸੀਗੀ।
ਅੱਛਾ, ਆਉਂਦੇ ਸਾਰ ਹੀ?
ਹਾਂਜੀ।
ਠੀਕ ਹੈ,
ਹਾਂਜੀ, ਅਤੇ ਐਨ ਚਸ਼ਮਾ ਲਗਾ ਕੇ ਇੱਕ ਲਾਈਨ ਪੜ੍ਹੀ ਜਾਂਦੀ ਸੀ ਮੇਰੇ ਤੋਂ, ਅਤੇ ਹੁਣ ਮੈਂ ਚਾਰ ਲਾਈਨਾਂ ਪੜ੍ਹ ਲੈਂਦਾ ਜੀ।
ਠੀਕ ਹੈ। ਚਸ਼ਮਾ ਲਾ ਕੇ ਜਾਂ ਬਗੈਰ ਚਸ਼ਮੇ ਤੋਂ?
ਚਸ਼ਮਾ ਲਗਾ ਕੇ ਜੀ।
ਅੱਛਾ, ਚਸ਼ਮੇ ਲਗਾ ਕੇ ਤੁਸੀਂ ਚਾਰ ਲਾਈਨਾਂ ਪੜ੍ਹ ਲੈਂਦੇ ਹੋ।
ਲਾਈਨਾਂ ਪੜ੍ਹ ਲੈਂਦਾ ਜੀ।
ਅੱਛਾ, ਜਿਵੇਂ ਡਾਕਟਰ ਸਾਹਿਬ ਬਸ਼ੀਰ ਸਾਹਿਬ ਦਾਅਵਾ ਕਰਦੇ ਨੇ ਕਿ 20 ਮਿੰਟ ਦੇ ਵਿੱਚ ਕੁਝ ਨਾ ਕੁਝ ਫਰਕ ਜਿਹੜਾ ਉਹ ਜ਼ਰੂਰ ਪੈਂਦਾ ਹੈ। ਬਹੁਤਿਆਂ ਨੂੰ ਕੁਝ ਨਾ ਕੁਝ ਪੈ ਜਾਂਦਾ, ਕਈਆਂ ਨੂੰ ਤਾਂ ਬਹੁਤ ਜ਼ਿਆਦਾ ਪੈ ਜਾਂਦਾ। ਤੁਹਾਨੂੰ ਕਿੰਨਾ ਕੁ ਫਰਕ ਪਿਆ, ਕਿੰਨੇ ਟਾਈਮ 'ਚ ਪਿਆ?
ਮੈਨੂੰ ਵੀ ਕੁਛ ਕੁ ਫਰਕ ਪਿਆ ਸੀਗਾ ਜੀ ਜਦੋਂ ਮੈਂ,
ਕਿੰਨੇ ਟਾਈਮ 'ਚ?
ਮੈਨੂੰ ਹੁਣ 2 ਸਾਲ ਹੋ ਗਏ ਜੀ ਯੂਜ਼ ਕਰਦੇ।
ਠੀਕ ਹੈ, ਜਦੋਂ ਫਸਟ ਟਾਈਮ ਆਏ ਸੀ ਕਿੰਨਾ ਕੁ ਟਾਈਮ 'ਚ ਤੁਹਾਨੂੰ ਫਰਕ, ਮਤਲਬ ਪਹਿਲਾਂ ਇੱਕ ਲਾਈਨ ਪੜ੍ਹਦੇ ਸੀ ਫਿਰ ਚਾਰ ਲਾਈਨਾਂ ਪੜ੍ਹ ਗਏ?
ਪਹਿਲੇ ਦਿਨ ਤੋਂ ਹੀ ਥੋੜ੍ਹਾ ਜਿਹਾ ਮਤਲਬ ਫਰਕ ਲੱਗਣ ਲੱਗ ਗਿਆ ਸੀਗਾ ਜੀ।
ਪਹਿਲੇ ਦਿਨ ਤੋਂ ਹੀ?
ਹਾਂਜੀ, ਅਤੇ ਹੌਲੀ ਹੌਲੀ ਹਾਂਜੀ ਰਿਕਵਰ ਹੋਣ ਲੱਗ ਗਿਆ ਸੀਗਾ।
ਓਕੇ।
ਜਿਹੜੀ ਲਾਈਟਿੰਗ ਦੀ ਪ੍ਰੋਬਲਮ ਸੀ ਉਹ ਥੋੜ੍ਹੀ ਘੱਟ ਗਈ ਸੀਗੀ।
ਅੱਛਾ
ਹਾਂਜੀ, ਅਤੇ ਹੌਲੀ ਹੌਲੀ ਆਉਂਦੇ ਰਹੇ ਇੱਥੇ ਲਗਾਤਾਰ ਹੀ, ਅਤੇ ਹੁਣ ਕਾਫੀ ਫਰਕ ਹੈਗਾ ਅੱਗੇ ਨਾਲੋਂ। ਪਹਿਲਾਂ ਮਤਲਬ ਤੁਹਾਨੂੰ ਦੱਸਿਆ ਵੀ ਜਿਵੇਂ ਇੱਕ ਲਾਈਨ ਪੜ੍ਹ ਸਕਦਾ ਸੀ, ਹੁਣ ਮੈਂ ਚਾਰ ਲਾਈਨਾਂ ਪੜ੍ਹ ਲੈਂਦਾ ਜੀ। ਅਤੇ
ਅੱਛਾ, ਬਾਈਕ ਤੇ ਕੰਮ ਤੇ ਕੀ ਹਾਲ ਬਣਦੇ ਨੇ?
ਬਾਈਕ 'ਤੇ ਜੀ ਮੈਂ ਸ਼ਾਮ ਨੂੰ ਤਾਂ ਜ਼ਿਆਦਾਤਰ ਘੱਟ ਹੀ ਨਿਕਲਦਾ ਜੀ। ਅਤੇ ਹਾਂਜੀ, ਅਤੇ ਹੁਣ ਵੀ ਥੋੜ੍ਹਾ ਬਹੁਤਾ ਮਤਲਬ ਹੁਣ ਮੈਂ ਮਾਰਕੀਟ 'ਚ ਆਇਆ ਹੁੰਦਾ ਥੋੜ੍ਹਾ ਬਹੁਤਾ।
ਠੀਕ ਹੈ। ਅੱਛਾ, ਪਹਿਲਾਂ ਘੱਟ ਨਿਕਲਦੇ ਸੀ, ਹੁਣ ਰਾਤ ਨੂੰ ਨਿਕਲੇ ਹੋਣੇ ਹੋ?
ਹਾਂਜੀ, ਪਹਿਲਾਂ ਘੱਟ ਨਿਕਲਦਾ। ਹਾਂਜੀ ਹਾਂਜੀ, ਬਟ ਥੋੜ੍ਹਾ ਜ਼ਿਆਦਾ ਡਾਰਕਨੈਸ ਦੇ ਵਿੱਚ ਥੋੜ੍ਹੀ ਜ਼ਿਆਦਾ ਪ੍ਰੋਬਲਮ ਹੁੰਦੀ ਆ, ਉੱਦਾਂ ਲਾਈਟਾਂ ਦੇ ਵਿੱਚ ਵਧੀਆ ਠੀਕ ਰਹਿੰਦਾ ਹੈਗਾ।
ਕੀ ਬਾਤ ਹੈ। ਓਕੇ ਓਕੇ ਓਕੇ।
ਹਾਂਜੀ, ਅਤੇ
ਤੇ ਕਿੰਨੇ ਪਰਸੈਂਟ ਤੁਸੀਂ ਫਰਕ ਮੰਨਦੇ ਹੋ ਆਪਣੀਆਂ ਅੱਖਾਂ 'ਚ, ਆਈ ਸਾਈਟ 'ਚ?
ਮੈਨੂੰ 50% ਹੋ ਗਿਆ ਜੀ ਫਰਕ।
50% ਫਰਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ
ਓਕੇ। ਤੇ ਡਾਕਟਰ ਸਾਹਿਬ ਤਾਂ ਦੱਸ ਰਹੇ ਸੀ ਵੀ ਕੋਈ ਪੈਸਾ ਵੀ ਲਿਆ ਨਹੀਂ?
ਹਾਂਜੀ।
ਕੋਈ ਪੈਸਾ ਨਹੀਂ ਲੈਂਦੇ, ਮੁਫਤ ਇਲਾਜ ਕਰ ਰਹੇ ਨੇ।
ਡਾਕਟਰ ਸਾਹਿਬ ਨੇ ਕੋਈ ਪੈਸਾ ਨਹੀਂ ਲਿਆ ਜੀ। ਹਾਂਜੀ, ਉਹਨਾਂ ਨੂੰ ਮਤਲਬ ਮੈਨੂੰ ਪੁੱਛਿਆ ਸੀਗਾ ਵੀ ਤੁਸੀਂ ਕੀ ਕੰਮ ਕਰਦੇ ਹੋਗੇ, ਮੈਂ ਕਿਹਾ ਵੀ ਆਹ ਕੰਮ ਕਰਦਾ ਹੈਗਾ, ਅਤੇ ਉਹ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਤੇਰਾ ਵੀ ਕੋਈ ਪੈਸਾ ਨਹੀਂ ਲੱਗਣ ਦਿੰਦੇ।
ਜੀ ਜੀ ਜੀ।
ਹਾਂਜੀ।
ਅੱਛਾ ਬਸ਼ੀਰ ਸਾਹਿਬ, ਫਿਰ ਜਦੋਂ ਪਹਿਲਾਂ ਦੀ ਇਹ ਦਿੱਕਤ ਪਰੇਸ਼ਾਨੀ ਤੁਹਾਨੂੰ ਕਿੰਨੇ ਟਾਈਮ ਤੋਂ ਸੀ ਇਹ?
ਇਹ ਬਚਪਨ ਤੋਂ ਹੀ ਸੀਗੀ ਜੀ ਮੈਨੂੰ।
ਬਚਪਨ ਤੋਂ ਸੀ।
ਹਾਂਜੀ।
ਓਕੇ।
ਅਤੇ
ਤੇ ਘਰ 'ਚ ਕੌਣ ਕੌਣ ਹੈ?
ਘਰ 'ਚ ਮੰਮੀ ਨੇ ਜੀ, ਸਿਸਟਰ ਆ ਅਤੇ ਮੈਂ ਜੀ। ਹਾਂਜੀ।
ਅੱਛਾ, ਰਿਸੋਰਸਿਸ ਤੁਸੀਂ ਹੀ ਹੋ ਇਕੱਲੇ ਇਨਕਮ ਦੇ?
ਹਾਂਜੀ।
ਓਕੇ, ਜੀ ਜੀ ਜੀ, ਚਲੋ। ਅੱਛਾ ਬਸ਼ੀਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਜਦੋਂ ਇਦਾਂ ਦੀਆਂ ਪ੍ਰੋਬਲਮਾਂ, ਇਦਾਂ ਦੀਆਂ ਦਿੱਕਤਾਂ ਆ ਜਾਂਦੀਆਂ ਨੇ, ਕਿਹੜੀ ਚੀਜ਼ ਹੈਗੀ ਜਿਹੜੀ ਤੁਹਾਨੂੰ ਮੋਟੀਵੇਟ ਕਰਕੇ ਰੱਖਦੀ ਹੈ, ਜਾਂ ਪਿਛਲੇ ਸਮੇਂ 'ਚ ਜਦੋਂ ਜ਼ਿਆਦਾ ਪ੍ਰੋਬਲਮ ਸੀ ਉਸ ਵੇਲੇ ਮੋਟੀਵੇਟ ਤੁਹਾਨੂੰ ਕਰਕੇ ਰੱਖਿਆ, ਤੁਹਾਡੀ ਖੁਸ਼ੀ ਬਣਾਈ ਰੱਖੀ, ਉਤਸ਼ਾਹ ਜ਼ਿੰਦਗੀ ਦੇ ਵਿੱਚ ਬਣਾਈ ਰੱਖਿਆ?
ਪਰਮਾਤਮਾ ਦਾ ਨਾਮ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਬਸ ਉਹਦੇ 'ਤੇ ਯਕੀਨ ਸੀਗਾ ਵੀ ਕਦੇ ਨਾ ਕਦੇ ਕੋਈ ਰਾਹ ਮਿਲੂਗਾ, ਤਾਂ ਉਹਨਾਂ ਨੇ ਡਾਕਟਰ ਸਾਹਿਬ ਨਾਲ ਮਿਲਾਇਆ।
ਅੱਛਾ, ਤੇ ਕੀ ਕਿਹਾ ਸੀ ਪਹਿਲੇ ਦਿਨ ਆ ਕੇ, ਜਦੋਂ ਤੁਸੀਂ ਪਹਿਲੇ ਦਿਨ ਇੱਥੇ ਆਏ ਹੋ?
ਹਾਂਜੀ। ਰੱਬ 'ਤੇ ਬਹੁਤ ਵੱਡਾ ਯਕੀਨ ਹੈ ਜੀ, ਹੁਣ ਵੀ ਯਕੀਨ ਆ ਬਹੁਤ ਵੱਡਾ, ਅਤੇ ਉਮੀਦ ਆ ਕਿ ਬਹੁਤ ਜਲਦੀ ਠੀਕ ਹੋ ਜਾਵਾਂਗੇ ਅੱਗੇ।
ਕਿਆ ਬਾਤ ਹੈ। ਜੀ ਜੀ।
ਹਾਂਜੀ।
ਜਦੋਂ ਪਹਿਲੇ ਦਿਨ ਆਏ ਸੀ ਤੁਸੀਂ ਆ ਕੇ, ਡਾਕਟਰ ਸਾਹਿਬ ਨੇ ਤੁਹਾਨੂੰ ਕੀ ਕਿਹਾ ਸੀ ਪਹਿਲੇ ਦਿਨ ਹੀ, ਵੈਰੀ ਫਸਟ ਡੇ?
ਮੈਨੂੰ ਪਹਿਲੇ ਦਿਨ ਬਹੁਤ ਡਰ ਸੀਗਾ ਜੀ, ਮਤਲਬ ਹਾਂਜੀ, ਪਹਿਲੇ ਦਿਨ ਬਹੁਤ ਡਰ ਸੀਗਾ ਵੀ ਮਤਲਬ ਵੀ ਡਾਕਟਰਾਂ ਨੇ ਪਹਿਲਾਂ ਜਵਾਬ ਦਿੱਤਾ ਹੋਇਆ ਹੈਗਾ ਵੀ ਡਾਕਟਰ ਸਾਹਿਬ ਜਵਾਬ।
ਅੱਛਾ, ਕਿੱਥੇ ਕਿੱਥੇ ਦਿਖਾਇਆ, ਕਿੱਥੇ ਕਿੱਥੇ ਸੀ
ਮੈਂ ਜੀ ਇੱਕ ਦੋ ਤਾਂ ਮੈਂ ਕੈਂਪ
ਹਸਪੀਟਲ ਦਾ ਨਾਮ ਤਾਂ ਚਲੋ ਨਾ ਲਿਓ, ਤੁਸੀਂ ਸਾਨੂੰ ਸ਼ਹਿਰਾਂ ਦਾ ਦੱਸ ਦਿਓ ਵੀ ਕਿਹੜੇ ਕਿਹੜੇ ਸ਼ਹਿਰਾਂ 'ਚ ਜਾ ਕੇ ਤਸੱਲੀ ਨਾਲ ਧੱਕੇ ਖਾਦੇ।
ਮੈਂ ਜੋਧਾਂ ਦਿਖਾਇਆ ਸੀ ਅਤੇ ਲੁਧਿਆਣੇ ਦਿਖਾਇਆ ਸੀਗਾ ਜੀ, ਅਤੇ ਹੋਰ ਮਲੇਰਕੋਟਲੇ ਵੀ ਇੱਕ ਜਗ੍ਹਾ ਦਿਖਾਇਆ ਸੀਗਾ।
ਅੱਛਾ, ਜੋਧਾ ਦਿਖਾਇਆ, ਹੋਰ? ਲੁਧਿਆਣੇ ਦਿਖਾਇਆ, ਮਲੇਰਕੋਟਲੇ ਨਹੀਂ ਦਿਖਾਇਆ ਕਿਸੇ ਨੂੰ? ਮਲੇਰਕੋਟਲੇ ਵੀ ਦਿਖਾਇਆ।
ਹਾਂਜੀ।
ਅੱਛਾ,
ਅਤੇ ਉਸ ਤੋਂ ਬਾਅਦ ਫਿਰ ਆਪਣੇ ਸੀਗਾ ਕੈਂਪ ਦੇ ਵਿੱਚ ਸੀਗਾ, ਦੋ ਤਿੰਨ ਵਾਰੀ ਕੈਂਪ ਦੇ ਵਿੱਚ ਦਿਖਾਇਆ ਅਤੇ ਉਹਨਾਂ ਨੇ ਮਨਾ ਕਰਤਾ ਸੀਗਾ, ਬਿਲਕੁਲ ਵੀ ਨਹੀਂ ਹੋ ਸਕਦਾ ਇਹ।
ਓਕੇ, ਜੀ ਜੀ ਜੀ।
ਬਟ ਮੈਂ ਡਾਕਟਰ ਸਾਹਿਬ ਦੀ ਵੀਡੀਓਜ਼ ਦੇਖੀ ਸੀਗੀ।
ਅੱਛਾ, ਕਿਹੜੀ ਵੀਡੀਓ ਦੇਖੀ ਸੀ ਤੁਸੀਂ?
ਮੈਂ ਇਹਨਾਂ ਦੀ ਪੁਰਾਣੀ ਵੀਡੀਓਜ਼ ਦੇਖੀ ਸੀਗੀ ਵੀ Facebook ਦੇ ਉੱਤੇ ਅਤੇ
ਕੀ ਕਹਿੰਦੇ ਸੀ, 20 ਮਿੰਟ ਵਾਲੀ ਵੀਡੀਓ ਦੇਖੀ ਸੀ ਤੁਸੀਂ?
ਹਾਂਜੀ।
ਤੇ ਤੁਹਾਨੂੰ 20 ਮਿੰਟਾਂ 'ਚ ਫਰਕ ਪਿਆ?
ਹਾਂਜੀ।
ਪੈ ਗਿਆ ਸੀ?
ਹਾਂਜੀ। ਅਤੇ
ਅੱਛਾ
ਉਸ ਤੋਂ ਬਾਅਦ ਮੈਂ ਦੇਖਿਆ ਵੀ ਮੇਰੀ ਪ੍ਰੋਬਲਮ ਦੇ ਕਈ ਪਰਸਨ ਡਾਕਟਰ ਸਾਹਿਬ ਕੋਲ ਠੀਕ ਹੋਏ ਨੇ ਜੀ।
ਅੱਛਾ
ਹਾਂਜੀ। ਮੈਂ ਇਸ ਕਰਕੇ ਫਿਰ ਮੈਂ ਡਾਕਟਰ ਸਾਹਿਬ ਕੋਲ ਆਇਆ, ਬਟ ਮੈਨੂੰ ਫਿਰ ਵੀ ਥੋੜ੍ਹਾ ਜਿਹਾ ਡਰ ਸੀਗਾ ਵੀ ਡਾਕਟਰ ਸਾਹਿਬ ਮਨਾ ਨਾ ਕਰ ਦੇਣ।
ਅੱਛਾ,
ਡਾਕਟਰ ਸਾਹਿਬ ਨੇ ਮਨਾ ਨਹੀਂ ਕੀਤਾ, ਉਹਨਾਂ ਨੇ ਕਿਹਾ ਵੀ ਦੇਖੋ, ਹਾਂਜੀ, ਉਹਨਾਂ ਨੇ ਕਿਹਾ ਵੀ ਦੇਖੋ ਵੀ ਮੈਂ ਕੋਸ਼ਿਸ਼ ਕਰ ਸਕਦਾ ਵੀ ਮੈਂ ਦਾਅਵਾ ਨਹੀਂ ਕਰਦਾ ਔਰ ਕੋਸ਼ਿਸ਼ ਕਰਦਾ ਹੈਗਾ ਵੀ ਬਾਕੀ ਪਰਮਾਤਮਾ ਦੇ ਹੱਥ ਹੈਗਾ।
ਉਲਟੀ ਉਹਨਾਂ ਨੇ ਤਾਂ ਹੈਲਪ ਕੀਤੀ ਤੁਹਾਡੀ। ਜੀ ਜੀ।
ਚਲੋ।
ਤੇ ਡਾਕਟਰ ਸਾਹਿਬ ਤੁਹਾਡੇ ਨਾਲ ਆ ਕੇ ਬਹਿ ਗਏ ਨੇ ਫਿਰ ਹੁਣ ਤੇ ਕੀ ਕਹੋਗੇ?
ਹਾਂਜੀ, ਬਹੁਤ ਬਹੁਤ ਸ਼ੁਕਰ ਹੈ ਜੀ ਇਹਨਾਂ ਦਾ, ਧੰਨਵਾਦ ਹੈ ਜੀ ਇਹਨਾਂ ਦਾ।
ਕਿਆ ਬਾਤ।
ਹਾਂਜੀ।
ਡਾਕਟਰ ਸਾਹਿਬ, ਜ਼ਿੰਦਗੀ ਬਚ ਗਈ ਹੈ ਬੱਚੇ ਦੀ। ਕਹਿੰਦੇ ਜੀ ਬਾਹਰ ਨਿਕਲ ਹੀ ਨਹੀਂ ਸਕਦੇ ਸੀ ਸੂਰਜ ਢਲਣ ਤੋਂ ਬਾਅਦ, ਤੇ ਅੱਜ ਕੱਲ੍ਹ ਕਹਿੰਦਾ ਮਾਰਕੀਟ 'ਚ ਚਲਿਆ ਜਾਂਦਾ, 50% ਤੱਕ ਠੀਕ ਆ ਮੈਂ। ਇਹ ਕਿਵੇਂ? ਇਸ ਬਿਮਾਰੀ ਦਾ ਤਾਂ ਕੋਈ ਹੱਲ ਹੀ ਹੈ ਨਹੀਂ ਸੀ ਜੀ।
ਹੱਲ ਨਹੀਂ ਹੈ ਇਹਨੂੰ। ਇਸ ਨੂੰ ਆਰਪੀ ਦੀ ਪ੍ਰੋਬਲਮ ਸੀ, ਰੈਟੀਨਾਈਟਿਸ ਪਿਗਮੈਂਟੋਸਾ ਬੋਲਦੇ ਜੀ। ਉਹਦਾ ਪਰਦਿਆਂ ਦੀ ਪ੍ਰੋਬਲਮ ਹੁੰਦੀ। ਇਹਦਾ ਦੁਨੀਆ 'ਚ, ਵਰਲਡ ਦੇ ਵਿੱਚ ਕੋਈ ਟ੍ਰੀਟਮੈਂਟ ਨਹੀਂ ਹੈ। ਲੇਕਿਨ ਜਦੋਂ ਇਹ ਆਏ ਸੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, ਜੇ ਅੱਲਾ ਨੇ ਚਾਹਾ ਤਾਂ ਜ਼ਰੂਰ ਠੀਕ ਹੋਗਾ।
ਕੀ ਬਾਤ ਹੈ! ਫਿਰ ਉਹਨੇ ਚਾਹ ਲਿਆ ਜੀ।
ਉਹਨੇ ਚਾਹ ਲਿਆ ਜੀ।
ਕੀ ਬਾਤ!
ਦੇਖੋ, 50% ਰੋਸ਼ਨੀ ਹੋ ਗਈ ਔਰ ਇਹ ਕਹਿੰਦਾ ਮੈਂ ਗਰੀਬ ਹਾਂ। ਮੈਂ ਕਿਹਾ ਬਿਲਕੁਲ ਫ੍ਰੀ ਇਲਾਜ ਕਰ ਰਿਹਾ ਜੀ ਇਹਦਾ।
ਰਿਸੋਰਸਿਸ ਵੀ ਇਕੱਲੇ ਹੀ ਹੈ ਜੀ ਘਰ ਦਾ।
ਹਾਂ, ਘਰ ਦਾ ਇਕੱਲਾ ਹੀ ਹੈ ਕਮਾਉਣ ਵਾਲਾ ਤੇ ਉਹ ਵੀ ਵਿਚਾਰਾ ਘਰੇ ਬੈਠਾ ਸੀ। ਤੇ ਫਿਰ ਆਪਣਾ ਹੀ ਫਰਜ਼, ਕਿਸੇ ਵੀ ਧਰਮ ਜਾਤੀ ਦਾ ਹੋਵੇ, ਆਪਣਾ ਵੀ ਫਰਜ਼ ਬਣਦਾ ਜਿੰਨਾ ਕੁ ਆਪਾਂ ਕਰ ਸਕਦੇ।
ਡਾਕਟਰ ਸਾਹਿਬ, ਤੁਸੀਂ ਐਂ ਦਿਲ ਜਿੱਤਦੇ ਹੋ ਸਾਰਿਆਂ ਦੇ, ਸਾਨੂੰ ਲੱਗ ਗਿਆ ਪਤਾ।
ਇਹ ਆਪਣਾ ਹੱਕ ਬਣਦਾ ਵੀ ਆਪਾਂ ਵੀ ਮਦਦ ਕਰ ਸਕੀਏ ਜਿੰਨੀ ਕੁ ਆਪਾਂ ਕਰ ਸਕਦੇ।
ਬਿਲਕੁਲ ਠੀਕ ਹੈ। ਅੱਛਾ, ਕਿਹੜੇ ਕਿਹੜੇ ਲੋਕਾਂ ਦੀ ਤੁਸੀਂ ਮਦਦ ਕਰ ਦਿੰਦੇ ਹੋ ਇਸ ਤਰੀਕੇ ਨਾਲ, ਅਗਰ ਕੋਈ ਲੋੜਵੰਦ ਆਉਂਦਾ ਤੁਹਾਡੇ ਕੋਲ?
ਲੋੜਵੰਦ ਆਪਾਂ ਨੂੰ ਪਤਾ ਲੱਗ ਜਾਂਦਾ ਜੀ ਇਹ ਬੰਦਾ ਲੋੜਵੰਦ ਹੈ। ਜਿਹਦੇ ਕੋਲ 50-50 ਹਜ਼ਾਰ ਦੇ, ਲੱਖ ਲੱਖ ਦੇ ਫੋਨ ਹੁੰਦੇ, ਉਹ ਲੋੜਵੰਦ ਨਹੀਂ ਹੁੰਦਾ।
ਜੀ।
ਠੀਕ ਹੈ ਜੀ। ਹੋਰ ਜਦੋਂ ਕੋਈ ਇਸ ਤਰ੍ਹਾਂ ਦਾ ਅੱਤ ਦਾ ਗਰੀਬ ਹੋਵੇ, ਉਹਨੂੰ ਕੋਈ ਫੌਜ ਦਾ ਸ਼ਹੀਦ ਜਵਾਨ ਹੋਇਆ ਹੋਵੇ ਉਹਦੇ ਪਰਿਵਾਰ ਨੂੰ, ਕਿਸਾਨਾਂ ਦੇ ਸ਼ਹੀਦ ਪਰਿਵਾਰਾਂ ਦੇ, ਫਰੀਡਮ ਫਾਈਟਰ ਦੇ ਪਰਿਵਾਰਾਂ ਦੇ, ਔਰ ਜਿਸ ਕਿਸੇ ਨੂੰ ਏਡਜ਼ ਹੋਈ ਹੋਵੇ ਉਸ ਦਾ ਫ੍ਰੀ ਇਲਾਜ, ਕਿਸੇ ਨੂੰ ਕੈਂਸਰ ਹੋਈ ਹੋਵੇ ਉਹਦਾ ਫ੍ਰੀ ਇਲਾਜ ਆ।
ਠੀਕ ਹੈ।
ਜਿੰਨਾ ਵੀ ਇਸ ਤਰ੍ਹਾਂ ਦੇ ਪੇਸ਼ੈਂਟ ਨੇ, ਕੋਈ ਬਿਲਕੁਲ ਅਪਾਹਜ ਹੈ, ਉਹਨੂੰ ਵੀ ਆਪਾਂ ਇਲਾਜ ਉਹਦਾ ਬਿਲਕੁਲ ਫ੍ਰੀ ਕਰਾਂਗੇ।
ਜੀ ਜੀ। ਅੱਛਾ, ਕੀ ਕਹਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਬਿਲਕੁਲ ਕਲੀਅਰ ਹੋਈਆਂ ਨੇ ਤੁਹਾਨੂੰ ਟ੍ਰੀਟਮੈਂਟ ਤੋਂ ਬਾਅਦ। ਕੀ ਕਹੋਗੇ ਜਿਹੜੇ ਤੁਹਾਡੀ ਬਿਮਾਰੀ ਦੇ ਲੋਕ ਪੀੜਤ ਹੈਗੇ ਨੇ, ਤੁਹਾਡੇ ਵਰਗੇ ਜਿਹੜੇ ਲਾਚਾਰ ਇਸ ਵੇਲੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਦਿਖਦਾ ਹੀ ਕੁਝ ਨਹੀਂ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਮੈਸੇਜ ਹੈ ਵੀ ਇੱਕ ਵਾਰੀ ਜ਼ਰੂਰ ਆਉਣ ਜੀ, ਵਿਜ਼ਿਟ ਕਰਨ ਇੱਥੇ ਅਤੇ ਡਾਕਟਰ ਸਾਹਿਬ ਨਾਲ ਕੰਸਲਟ ਕਰਨ ਅਤੇ ਆਪਣਾ ਉਹ ਦੁਨੀਆ 'ਤੇ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈਗੀ, ਮੇਰਾ ਮੰਨਣਾ ਸੀ ਜੀ।
ਕੀ ਬਾਤ!
ਅਤੇ ਪਰਮਾਤਮਾ 'ਤੇ, ਸਭ ਤੋਂ ਵੱਡੇ ਪਰਮਾਤਮਾ 'ਤੇ ਯਕੀਨ ਹੋਣਾ ਚਾਹੀਦਾ ਤੁਹਾਡਾ। ਸੋ ਡਾਕਟਰ ਸਾਹਿਬ ਵੀ ਰੱਬ ਦਾ ਨਾਮ ਲੈ ਕੇ ਹੀ ਮਤਲਬ ਕੰਮ ਕਰਦੇ ਨੇ, ਹੈ ਨਾ ਜੀ। ਸੋ ਅਸੀਂ ਵੀ ਰੱਬ ਨੂੰ ਮੰਨਣ ਵਾਲੇ ਹੈਗੇ ਅਤੇ ਮੇਰਾ ਵੀ ਉਸ ਪਰਮਾਤਮਾ 'ਤੇ ਬਹੁਤ ਵੱਡਾ ਯਕੀਨ ਸੀਗਾ ਅਤੇ ਮੈਨੂੰ ਪਤਾ ਸੀ ਵੀ ਇੱਕ ਨਾ ਇੱਕ ਦਿਨ ਕੋਈ ਰਾਹ ਮਿਲੂਗਾ।
ਕੋਈ ਨਾ ਕੋਈ ਰਾਹ ਮਿਲੂਗਾ।
ਹਾਂਜੀ, ਕੋਈ ਨਾ ਕੋਈ ਰਾਹ ਮਿਲੂਗਾ। ਸੋ ਪਰਮਾਤਮਾ ਨੇ ਮਿਲਾਇਆ ਜੀ, ਤੋ ਉਮੀਦ ਨਹੀਂ ਛੱਡਣੀ ਚਾਹੀਦੀ।
ਠੀਕ ਹੈ। ਤੇ ਡਾਕਟਰ ਸਾਹਿਬ, ਕਿੰਨੇ ਕੁ ਟਾਈਮ 'ਚ ਇੰਪਰੂਵਮੈਂਟ? ਚਲੋ ਬਸ਼ੀਰ ਸਾਹਿਬ ਤਾਂ ਕਹਿ ਰਹੇ ਨੇ ਕਿ 50% ਤੋਂ ਵੱਧ ਮੈਨੂੰ ਠੀਕ ਲੱਗਦਾ ਵਾ ਆਪਣੇ ਆਪ ਨੂੰ, ਤੇ ਜਿਹੜੇ ਬਿਲਕੁਲ ਉਦਾਸ ਹੋਏ ਬੈਠੇ ਨੇ ਇਸ ਪ੍ਰੋਬਲਮ ਵਾਲੇ, ਉਹ ਕਹਿੰਦੇ ਜੀ ਘਰਾਂ ਦੇ ਵਿੱਚ ਬੈਠੇ ਨੇ, ਲੱਗਦਾ ਕਿ ਚਾਂਸ ਲੈਣਾ ਚਾਹੀਦਾ ਇੱਥੇ ਆ ਕੇ?
ਚਾਂਸ ਜ਼ਰੂਰ ਲੈਣਾ ਚਾਹੀਦਾ ਜੀ। ਜੇ ਨਾ ਇੰਪਰੂਵਮੈਂਟ ਹੋਵੇਗੀ, ਆਪਾਂ ਕਿਹੜਾ ਕੁਛ ਉਹਨਾਂ ਤੋਂ ਪੈਸਾ ਨਹੀਂ ਲਵਾਂਗੇ।
ਠੀਕ ਹੈ।
ਜੇ ਇੰਪਰੂਵਮੈਂਟ ਹੋਵੇਗੀ ਫਿਰ ਤਾਂ ਹੱਕ ਬਣਦਾ।
ਬਿਲਕੁਲ ਠੀਕ ਹੈ।
ਠੀਕ ਹੈ ਨਾ ਜੀ?
ਜੀ ਜੀ ਜੀ।
ਪੁੱਛ ਲਓ, ਇਹਦੇ ਤੋਂ ਵੀ ਹੱਕ ਬਣਦਾ ਮੇਰਾ ਲੈਣ ਦਾ, ਪਰ ਵਿਚਾਰੇ ਕੋਲ ਹੈ ਨਹੀਂ। ਮੇਰਾ ਹੱਕ ਬਣਦਾ ਵੀ ਉਹਨਾਂ ਤੋਂ ਜਿਹੜੇ ਲਵਾਂਗਾ, ਇਹਨੂੰ ਦੇਣ ਦਾ ਹੱਕ ਬਣਦਾ।
ਕਿਆ ਜੀ ਜੀ।
ਠੀਕ ਹੈ ਨਾ ਜੀ?
ਅੱਛਾ ਬਸ਼ੀਰ ਸਾਹਿਬ, ਦੇਖੇ ਨੇ ਡਾਕਟਰ ਇਦਾਂ ਦੇ ਪਹਿਲਾਂ ਕਦੇ ਤੁਸੀਂ? ਹੋਰ ਵੀ ਬਹੁਤ ਸਾਰੇ ਥਾਵਾਂ ਤੇ ਗਏ ਹੋਣਗੇ।
ਨਹੀਂ ਜੀ, ਡਾਕਟਰ ਇਹਨਾਂ ਵਰਗਾ ਨਹੀਂ ਹੈਗਾ ਕੋਈ। ਬੜਾ ਵਧੀਆ ਸੁਭਾਅ ਹੈ, ਨੇਚਰ ਹੈ ਇਹਨਾਂ ਦਾ ਅਤੇ ਬੜੇ ਵਧੀਆ ਤਰੀਕੇ ਨਾਲ ਗਾਈਡ ਕਰਦੇ ਨੇ। ਹਾਂਜੀ।
ਆਏ ਗਏ ਨੂੰ ਲੰਗਰ ਵੀ ਛਕਾਉਂਦੇ ਨੇ?
ਹਾਂਜੀ।
ਹੁਣ ਲੰਗਰ 'ਚੋਂ ਕੱਢ ਕੇ ਲੈ ਆਇਆ ਮੈਂ।
ਹਾਂਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ ਤੁਸੀਂ?
ਹਾਂਜੀ, ਜੋ ਆਪਣੀ ਦਸਵੰਧ ਕੱਢਦੇ ਉਹਦੇ ਵਿੱਚੋਂ ਲੰਗਰ ਦੀ ਵੀ ਸੇਵਾ ਕਰਦੇ ਹਾਂ ਜੀ। ਅਤੇ ਆਏ ਗਏ ਵਾਸਤੇ ਜਦੋਂ ਵੀ ਜਿੰਨੇ ਚਿਰ ਆਪਾਂ ਬੈਠਦੇ ਹਾਂ ਓਨਾ ਚਿਰ ਲੰਗਰ ਚੱਲਦਾ ਜੀ।
ਜੀ ਜੀ।
ਅਤੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਇਹ ਵੀ ਕਰਾਂਗਾ, ਹਾਂ ਬਿਲਕੁਲ ਬਿਲਕੁਲ, ਗੁਰੂ ਕਾ ਲੰਗਰ ਹੈ ਜੀ ਅਤੇ ਮਾਇਆ ਵੀ ਗੁਰੂ ਕੀ ਹੈ ਅਤੇ ਆਪਾਂ ਦਸਵੰਧ ਕੱਢਦੇ ਹਾਂ ਉਹਦੇ ਵਿੱਚੋਂ।
ਮੈਨੂੰ ਲੱਗਦਾ ਬਰਕਤਾਂ ਵੀ ਤਾਂ ਹੀ ਨੇ ਜੀ, ਬਰਕਤਾਂ ਵੀ ਤਾਂ ਹੀ। ਠੀਕ
ਸਾਰਿਆਂ ਨੂੰ ਇਹ ਵੀ ਬੇਨਤੀ ਵੀ ਕਰਦਾ ਸਾਰੇ ਮਰੀਜ਼ਾਂ ਨੂੰ ਵੀ ਇੱਥੇ ਹੀ ਆਣ ਕੇ ਨਾਸ਼ਤਾ ਕਰੋ ਅਤੇ ਦੁਪਹਿਰ ਦਾ ਲੰਗਰ ਛਕ ਕੇ ਜਾਓ।
ਠੀਕ ਹੈ,
ਅਗਰ ਜਾਣ ਲੱਗਿਆਂ ਰਸਤੇ 'ਚ ਵੀ ਲਿਜਾ ਕੇ ਜਾਣਾ ਤਾਂ ਲਿਜਾ ਸਕਦੇ ਆ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਮੈਨੂੰ ਲੱਗਦਾ ਕਿ ਤੁਸੀਂ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਦਿਲ ਜਿੱਤ ਲੈਣਾ ਹੈ ਇਸ ਘਟਨਾ ਤੋਂ ਬਾਅਦ। ਬਸ਼ੀਰ ਸਾਹਿਬ, ਇੱਕ ਬੜਾ ਜਾਂਦੇ ਜਾਂਦੇ ਸੁਨੇਹਾ ਕੀ ਹੈ, ਅੱਖਾਂ ਦਾ ਧਿਆਨ ਹੁਣ ਕਿਵੇਂ ਰੱਖਦੇ ਹੋ ਤੁਸੀਂ?
ਹੁਣ ਜੀ ਬਸ ਰੈਗੂਲਰ ਦਵਾਈ ਪਾਉਂਦਾ ਹਾਂ ਅਤੇ ਹਾਂਜੀ, ਰੈਗੂਲਰ ਹੀ ਆ ਰਹੇ ਹਾਂ ਜੀ।
ਕੋਈ ਨਾਗਾ ਨਹੀਂ ਪਾਇਆ? ਠੀਕ ਹੈ ਜੀ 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 ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਬਹੁਤ ਭਾਵੁਕ ਕਰਤਾ ਤੁਸੀਂ ਸਾਨੂੰ।
Thank you sir.
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਬਸ਼ੀਰ ਮੁਹੰਮਦ, ਜਿਹੜੇ ਕਿ ਜ਼ਿਲ੍ਹਾ ਮਲੇਰਕੋਟਲਾ ਦੇ ਕਸਬਾ ਅਹਿਮਦਗੜ੍ਹ ਤੋਂ ਸੀ ਔਰ ਉਹਨਾਂ ਦਾ ਕਹਿਣਾ ਕਿ ਪਿਛਲੇ ਕਈ ਸਾਲਾਂ ਤੋਂ ਬਚਪਨ ਤੋਂ ਹੀ ਉਹਨਾਂ ਨੂੰ ਇਹ ਪ੍ਰੋਬਲਮ ਸੀ ਤੇ ਜਦੋਂ ਤੋਂ ਡਾਕਟਰ ਵਿਰਕ ਹੋਰਾਂ ਦੇ ਸੰਪਰਕ ਦੇ ਵਿੱਚ ਆਏ ਨੇ, ਉਹਨਾਂ ਦੇ ਨੁਸਖਿਆਂ ਦੇ ਸੰਪਰਕ ਦੇ ਵਿੱਚ ਆਏ ਨੇ, ਨੈਚੁਰਲ ਵਿਜ਼ਨ ਸੈਂਟਰ ਪਹੁੰਚੇ ਨੇ, ਜਿਹੜਾ ਪਿੰਡ ਬਾਰਨ ਹੈਗਾ ਪਟਿਆਲਾ ਸਰਹੰਦ ਰੋਡ ਦੇ ਉੱਤੇ, ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਇੰਪਰੂਵਮੈਂਟ ਮਿਲੀ ਹੈ। ਔਰ ਉਹਨਾਂ ਨੇ ਇੱਕ ਹੋਰ ਬੜੀ ਅਹਿਮ ਚੀਜ਼ ਡਾਕਟਰ ਸਾਹਿਬ ਨੇ ਦੱਸੀ ਹੈ ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਹੈ, ਸਾਰੇ ਪਾਸੇ ਜਵਾਬ ਹੋ ਗਿਆ, ਤਾਂ ਇੱਕ ਵਾਰ ਟਰਾਈ ਬਸ਼ੀਰ ਮੁਹੰਮਦ ਵਾਂਗੂ ਜ਼ਰੂਰ ਇਸ ਥਾਂ ਦੇ ਉੱਤੇ ਕਰਨ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਲੋੜਵੰਦ ਮਰੀਜ਼ ਜਿਹੜੇ ਇਸ ਥਾਂ ਤੇ ਆ ਕੇ ਮੁਫਤ 'ਚ ਆਪਣਾ ਇਲਾਜ ਕਰਵਾ ਸਕਦੇ ਨੇ, ਜਿਸ ਤਰੀਕੇ ਨਾਲ ਬਸ਼ੀਰ ਮੁਹੰਮਦ ਹੋਰਾਂ ਨੇ ਇਸ ਵੇਲੇ ਕਰਾ ਰਹੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਆਪਣੇ ਪ੍ਰਤੀ, ਆਪਣੀ ਬਿਮਾਰੀ ਪ੍ਰਤੀ, ਆਪਣੇ ਰਿਸ਼ਤੇਦਾਰਾਂ ਪ੍ਰਤੀ, ਆਪਣੇ ਦੋਸਤ ਪ੍ਰਤੀ ਕੋਈ ਆਉਂਦਾ ਜਿਹਦੀ ਨਜ਼ਰ ਘੱਟ ਹੈ, ਬਸ਼ੀਰ ਮੁਹੰਮਦ ਵਰਗੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਦਿੱਤੇ ਗਏ ਨੰਬਰਾਂ ਦੇ ਉੱਤੇ ਸ਼ਾਮ ਨੂੰ 6 ਤੋਂ 8 ਤੇ ਸਵੇਰੇ ਨੂੰ 10 ਤੋਂ 2 ਵਜੇ ਤੱਕ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।